ਤੁਸੀਂ ਮੇਰੇ ਕੋਲ ਆਏ ਸਾਫ਼ ਹੋ ਗਿਆ ਤੁਸੀਂ ਮੇਰੇ ਕੋਲ ਆਏ ਇਕੱਲੇ ਸੇਚੋ ਦੇ ਦਫਤਰ ਚਾਹ ਪੀਣ ਨਹੀਂ ਜਾਂਦਾ ਸ਼੍ਰੀਮਾਨ ਜੀ ਸਰ ਸਾਡੀ ਸਾਡੀ ਕੰਪਲੇਂਟ ਤੇ ਪੱਤਰਕਾਰ ਦੇ ਪਰਚਾ ਦਰਜ ਕਰੋ ਜਿਨ੍ਹਾਂ ਨੇ ਇਹਨਾਂ ਨੂੰ Hindu ਸਿੱਖਾਂ ਵਿੱਚ ਜਿਹੜੀ ਨਫ਼ਰਤ ਦੀ ਦੰਗਾ ਪੜਗਾਣ ਦੀ ਕੋਸ਼ਿਸ਼ ਕੀਤੀ ਪਰਚਾ ਤੇ ਅਸੀਂ ਬਿਆਨ ਦਵਾਂਗੇ ਪਰਚਾ ਦਰਜ ਕੀਤਾ ਜਾਵੇ ਕਿਸੇ ਕੋਲ ਕੋਈ ਅਧਿਕਾਰ ਨਹੀਂ ਹੈ ਆਜ਼ਾਦ ਦੇਸ਼ ਦੇ ਸਰਬੱਤ ਦਾ ਸਾਈ ਹਿੰਦੂ ਮੁਸਲਮ ਸਿੱਖ ਸਾਈ ਗੁਰੂ ਮਰਲੇਗੇ ਸਾਰੇ ਭਾਈ ਭਾਈ ਹੈ ਕੋਈ ਇੱਕ ਬੰਦਾ ਗਲਤ ਹੋ ਸਕਦਾ ਸਾਰਿਆਂ ਨੂੰ ਗਲਤ ਨਹੀਂ ਠਹਿਰਾਇਆ ਜਾ ਸਕਦਾ ਕਿਸੇ ਕੋਲ ਕੋਈ ਅਧਿਕਾਰ ਨਹੀਂ ਕਿਸੇ ਨੂੰ ਬਾਹਰ ਕੱਢ ਦੋ ਕਾਨੂੰ ਸਾਡੇ 84 ਵਿੱਚ ਸਾਡੇ 30 ਭੈਣਾ ਦੇ ਗਲਾਂ ਵਿੱਚ ਟਾਇਰ ਪਾਵਾ ਕੇ ਫੂਕੇ ਤੇ ਸਾਡੀ ਘਟ ਗਣਤੀ ਦੇ ਅਸੀਂ ਜਿਹੜੇ ਕਿ ਸਿੱਖ ਲੋਕ ਦੇ ਘਟ ਗਣਤੀ ਹੈ ਕਾਨੂੰ ਸਾਡੇ ਨਾਲ ਉਹੀ ਧੱਕਾ ਕਰਵਾਉਣਾ ਚਾਹਦੇ ਲੋਕੇ ਇਹ ਇੱਥੇ ਬੜਕਾ ਮਾਰ ਰਹੇ ਸੀ ਬੀਪਿਹਾਰ ਜਾ ਕੇ ਬੜਕਾ ਮਾਰਨੇ ਸਾਡੂ ਸਾਡੇ ਨਾਲ ਉਹੀ ਧੱਕਾ ਕਰਵਾਣਾ ਹੀ ਨਹੀਂ ਇੱਥੇ ਕਰਦਾ ਤੁਹਾਡੇ ਨਾਲ ਥੋੜੀ ਜੇ ਰਮਾਈ ਹੋਣੀ ਚਾ ਚਲੋ ਇਹ ਦੋ ਪੱਤਰਕਾਰਾਂ ਨੇ ਸਾਰਾ ਕੁਝ ਛਾਤ ਕੇ ਲੈਣੀ ਪਰਚਾ ਕਰੋ ਜੀ ਮੇਰੇ ਮੇਰੇ ਕਹਿਣਾ ਪਰ ਇਹਨਾਂ ਚਲੋ ਪ੍ਰਧਾਨ ਜੀ ਕੋਈ ਨਹੀਂ ਛਾਤ ਦੇ ਫੜਾ ਰਹੇ ਸ਼ਹਿਰ ਦੇ ਤਦ ਮੈਂ ਆ ਗਿਆ ਹੁਣ ਕੋਈ ਦੰਗਾ ਨਹੀਂ ਹੋਣਾ ਕੁਝ ਨਹੀਂ ਹੋਣਾ ਆਪੇ ਮੈਂ ਚੰਗ ਕਰ ਦੇਣਾ ਇਹ ਕੋਈ ਸਿਆਣੇ ਪੱਤਰਕਾਰ ਆਪਾਂ ਇਹਨਾਂ ਦੇਖੋ ਇਹਨਾਂ ਰਸ ਉੱਤੇ ਕੋਈ ਪੂਰ ਸੌ ਨਿੱਕੀ ਹੋ ਰਹੀ ਹੈ ਰਿਸਪੋਨਸਿਬਲ ਹਾਂਜੀ ਹਾਂਜੀ ਫੋਟੋ ਅੱਛਾ ਉੱਥੇ ਗਏ ਇਹਨਾਂ ਬਧਾਰਕਰ ਤੋਂ ਪੁੱਛਿਆ ਕਿ ਤੁਹਾਨੂੰ ਕੁਝ ਇੰਚਾਰਜ ਸਾਡਾ ਨਾਮ ਉਹਨਾਂ ਦੀ ਹਾਜ਼ਰੀ ਇਹਨਾਂ ਕੋਲ ਜਿਹੜਾ ਵੀ ਇੱਥੇ ਕੱਟੇ ਅਦਰਵਾ ਚਰਾ ਪੀਤੀ ਸੀ ਫਿਰ ਉਹਨਾਂ ਨੂੰ ਕਿਹਾ ਵੀ ਤੁਰਿ ਜਾਓ ਹੋਰ ਤਾਂ ਸੀ ਕੋਈ ਦਿਨ ਨਾ ਨਾ ਦੇ ਮਾਰਾ ਗਿਆ ਸ਼ਰਾਬ ਦਾ ਪੈਰਾਮੀਟਰ ਸੀਗਾ ਇਹਨਾਂ ਕੋਲ ਸ਼ਰਾਬ ਚੈੱਕ ਕਰਨ ਦਾ ਪੈਰਾਮੀਟਰ ਸੀਗਾ ਇਹ ਕੋਣ ਹੋਏ ਕਿਸੇ ਨੂੰ ਸ਼ਰਾਬ ਦਾ ਜ਼ਿੰਮੇਵਾਰ ਇਹ ਨਹੀਂ ਪੀਂਦੇ ਆ ਇਹ ਦੋਨੇ ਨਹੀਂ ਪੀਂਦੇ ਇਹਨਾਂ ਦਾ ਡੋਪ ਟੈਸਟ ਕਰਾਓ ਇਹ ਡੋਪ ਟੈਟ ਤੋਂ ਬੰਦਾ ਗ੍ਰੈਂਡ ਤੋਂ ਭੱਜ ਗਿਆ ਸੀ ਆਪਣਾ ਕਰਾ ਲੈਂਕੇ ਆ ਭਗਵੰਤ ਜੀ ਮਾਨ ਡੋਪ ਟੈਟ ਕਰਾਓ ਹੁਣੇ ਕਰਾਓ ਹੁਣੇ ਕਰਾਓ ਡੋਪ ਟੈਟ ਕਰਾਓ ਹੁਣੇ ਹੁਣੇ ਕਰਾਓ ਹੁਣੇ ਜਲਦੀ ਕਰਾਓ ਦੰਮ ਰੱਖਦਾ ਸ਼ਰਾਬ ਦਿੱਤੀ ਕੋਈ ਟੱਕਰ ਜੇ ਬੰਦਾ ਕਰਕੇ ਯਾਰ ਟੱਕਰ ਆਇਆ ਬੰਦਾ ਤੂੰ ਕਰ ਬਣਾਉਣਾ ਬੋਲ ਫालतू ਗੱਲਾਂ ਕਰਾ ਬਣਾ ਤੂੰ ਬਣਾ ਓਏ ਲੋਕਾਂ ਨੂੰ ਰਹਿਣਾ ਸਾਰਿਆਂ ਨੇ ਬੰਦਾ ਤੂੰ ਹੈ ਜ਼ਿੰਮੇਵਾਰੀ ਕੋਈ ਬੰਦਾ ਕੁਝ ਹੋ ਜਾਂਦਾ ਇਹਨੇ ਕਰਾਇਆ ਜੇ ਲੰਘ ਗੱਲ ਹੀ ਕੋਈ ਨਹੀਂ ਸੁਣੋ ਇੱਕ ਬੰਦਾ ਪੂਰੇ ਮਤਲਬ ਕਿ ਦੇਖੋ ਤੁਸੀਂ ਕਿਸੇ ਨੂੰ ਗਲਤ ਨਹੀਂ ਕਿਹਾ ਤੁਸੀਂ ਇਹ ਕਹਿ ਰਹੇ ਹੋ ਮੈਂ ਦੇਖਿਆ ਤੁਸੀਂ ਨਹੀਂ ਕਹਿ ਰਹੇ ਹੋ ਔਰ ਇੱਕ ਸਰਦਾਰ ਦੀ ਕਦਰ ਨਹੀਂ ਕੋਣ ਸੀਗਾ XYZ ਉਹ ਡੂੜ ਕੇ ਆਇਆ ਕਰਦਾ ਪਤਾ ਨਹੀਂ ਕੀ ਕਰ ਕਰ ਲਿਆ ਦੀ ਨਾ ਭੀੜ ਦਾ ਭੀੜ ਦਾ ਕੋਈ ਮੂੰਹ ਨਹੀਂ ਹੁੰਦਾ ਤੁਸੀਂ ਜਾਣਦੇ ਨਹੀਂ ਨਾ ਪੌਣਾ ਮੈਂ ਵੀ ਨਹੀਂ ਇਹ ਵੀ ਨਹੀਂ ਜਾਣਦੇ ਤੁਸੀਂ ਵੀ ਜਾਣਦੇ ਜੀ ਕਵਰ ਤੇ ਕੋਈ ਹੋ ਜਾਂਦਾ ਗੱਲ ਕਿਤੇ ਪੈਣਾ ਸੀ। ਅੱਜ ਇੱਕ ਗੱਲ ਗੱਲ ਪੈਣਾ ਸੀ ਇਹਨਾ ਪਹਿਲਾਂ ਨਹੀਂ ਪੁੱਛਿਆ। ਉਹ ਮਾੜੇ ਲਿਆਂਦਾ ਜਦੋਂ ਅਸੀਂ ਇੱਧਰ ਪ੍ਰਧਾਨਾ ਕੇ ਗਾਣਾ ਘਟਾ ਲੱਤ ਨਾ ਉਹ ਤਾਂ ਇਹ ਤੇ ਬਗਰਮ ਹੋਇਆ ਵੀ ਉਹਦੇ ਬਾਪ ਚੱਲ ਗਏ। ਉਹ ਸਾਰੇ ਵਾਪਸ ਭੇਜ ਦਿੱਤੇ। ਜਿਹੜੀ ਸਾਥੇ ਰਸੀਓ ਘਰਾ ਦੋ ਕੋਈ ਨਹੀਂ ਜੇ ਮੈਂ ਤਾਂ ਤੁਹਾਨੂੰ ਅੱਗੇ ਅੱਗੇ ਇਹ ਕਹਿੰਦਾ ਮੇਰੇ ਕੋਲ ਅੱਗੇ ਕਦੇ ਆਏ ਨਹੀਂ ਇਸ ਗੱਲ ਵਿੱਚ। ਅਸੀਂ ਵੈਰੀਫਿਕੇਸ਼ਨ ਵੀ ਕਰਾਈ ਹੈ ਸਭ ਕੁਝ ਕਰਾਇਆ। ਪਰ ਹੁਣ ਰਾਤ ਨੂੰ ਇਹ ਦੇਖੋ ਇਹ ਤਾਂ ਰੇਲਵੇ ਸਟੇਸ਼ਨ ਹੈ ਇਹ ਤਾਂ ਲੋਕਾਂ ਦਾ ਆਸਰਾ ਹੈ ਕਿਤਰਾ ਵਧੀਆ ਠੀਕ ਹੈ ਨਾ 100% ਨੂੰ ਪੜਨਾ ਹੈ ਇਹ ਇੱਥੇ ਲੈ ਕੇ ਆਈ ਅੱਜ ਆਪਾਂ ਉਹਨਾਂ ਨੂੰ ਲੈ ਕੇ ਆਈ ਉੱਥੋਂ ਇੱਥੇ ਵੀ ਜਾਓ ਜੀ ਤੁਹਾਨੂੰ ਟਿਕਟ ਵੀ ਆਈ ਲੈ ਲੈਂਦੇ ਆ 350 ਸਾਲਾਂ ਨੂੰਣਾ ਡੇ ਡੇ 200 ਬੰਦਾ ਜੂਪੀਜ਼ ਆਉਂਦੇ ਦਰਸ਼ਨ ਇੰਨਾ ਦਿਨਾਂ ਚ ਆਉਂਦੇ ਆ ਪਾਪਾ ਜੀ ਸੁਣੋ ਅਸੀਂ ਥੋੜਾ ਰਾਤ ਦਾ ਐਟ ਉਹ ਅਸਰ ਮਾਣਾ ਪੈਂਦਾ 350 ਸਾਲਾਂ ਹੈਗਾ ਤੁਸੀਂ ਖਬਰ ਲਾਣੀ ਹੈ মিডিਆ ਲਈ ਉਹਨਾਂ ਦਾ ਬਾੜੀ ਹੈਗੀ ਸਰਕਾਰ ਦਾ ਕੀ ਪ੍ਰਸ਼ਾਸਨ ਦਾ ਕਿ ਅਸੀਂ ਇਸ ਇਸ ਚ ਬਿਜ਼ੀ ਹੁੰਦੇ ਆ ਅਸੀਂ ਕੀ ਕਵਰੇਜ ਕਰ ਰਹੇ ਆ ਤੇ ਬਾਰੂ ਅਸੀਂ ਲੋਕਾਂ ਨੂੰ ਬੁਲਾਉਣਾ ਹੈ ਕਿ ਲੋਕਾਂ ਨੂੰ ਭਜਾਣਾ ਨਿਕਲ ਖਬਰਾਂ ਦੀ ਉਲਟ ਪੈ ਜਾਂਦਾ ਸਰੋਣਾ ਸਾਹਿਬ ਖਬਰ ਨਹੀਂ ਲਾਣੀ ਪਤਾ ਕੀ ਜਾਂਦਾ ਪੁਲਾਣੀ ਨਹੀਂ ਦੀ ਵਲੀ ਸਰਕਾਰ ਵੀ ਅਸੀਂ ਵੀ ਕਿੰਨਾ ਪ੍ਰਚਾਰ ਕਰ ਰਹੇ ਹਾਂ ਸਾਡੇ ਸਾਡੇ ਕੋਲ ਆਉਂਦੇ ਅਸੀਂ ਲੋਕਾਂ ਨੂੰ ਬੁਲਾਉਣਾ ਆਪਣੇ ਕੋਲ ਅਸੀਂ ਆਪਣਾ ਕਲਚਰ ਦਿਖਾਣਾ ਲੋਕਾਂ ਨੂੰ ਕਿ ਅਸੀਂ ਲੋਕ ਭਜਾਣੇ ਆ ਮੇਰੇ ਤੁਹਾਨੂੰ ਇੱਕ ਹੀ ਬੇਨਤੀ ਹੈ ਬਸ ਅਸੀਂ ਭਜਾਣੇ ਤਾਂ ਨਹੀਂ ਕੋਈ ਕੀ ਗੱਲ ਕਰ ਰਹੇ ਹੋ ਫਿਰ ਆਪਾਂ ਨੂੰ ਲੋੜ ਹੈ ਭਾਈ ਜੀ ਤੁਸੀਂ ਮੈਨੂੰ ਦੱਸੋ ਉਹਨਾਂ ਨੇ ਸ਼ਰਾਬਾਂ ਪੀਤੀਆਂ ਹੋਈਆਂ ਵੀ ਇੱਥੇ ਸ਼ਰਾਬਾਂ ਪੀਤੀਆਂ ਹੋਈਆਂ ਵੀ ਚਲੋ ਭਾਈ ਆਪਾਂ ਇੱਥੇ ਮਾਤਰੀ ਸਾਹਿਬ ਨਾਲ ਬਹਿ ਕੇ ਸਹੀ ਗੱਲ ਕਰਦੇ ਡਿਸਕਸ਼ਨ ਸਾਰੀ ਕਰਦੇ ਵੀ ਤਾਂ ਆਪਾਂ ਇੱਥੇ ਗੱਲ ਕਰਦੇ ਇਹੀ ਗੱਲ ਤਾਂ ਭਾਈ ਇਹੀ ਹੈ ਇਹ ਆਇਆ ਸ਼ਰਾਬੀ ਕੇ ਗੱਲ ਲੱਫੇ ਪਹਿਲਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਕੀ ਗੱਲ ਹੈ ਇਹ ਗੱਲ ਕੀ ਹੋਈ ਬਾਈ ਜੀ ਅਸੀਂ ਲਗਾਤਾਰ ਮੈਂ ਪਿਛਲੇ 23 ਦਿਨ ਤੋਂ ਮੇਰੀ ਨਜ਼ਰ ਸੀ ਕਿ ਤਖਤ ਸ਼੍ਰੀ ਗੁਰੂ ਸਾਹਿਬ ਦੇ ਦੁਆਲੇ ਦੁਆਲੇ ਭਈਏ ਸ਼ਰਾਬੀ ਕੇ ਤੋਂ ਮੈਨੂੰ ਵੀਡੀਓ ਭੇਜੀਆਂ ਹਨ ਉਹ ਉਦੋਂ ਮੈਂ ਇਹ ਐਸਐਸਓ ਦੇ ਧਿਆਨ ਚ ਬਿਲੇ ਜਾਂਦਾ ਜੀ ਜਸਮੀਰ ਸਿੰਘ ਦੇ ਆਪਾਂ ਕਿਹਾ ਵੀ ਛਾਣ ਨੂੰ ਜਾਂਦੇ ਆ ਆਪਾਂ ਛਾਣ ਨੂੰ ਕਹਿੰਦੇ ਚੈੱਕ ਕਰ ਲੈਂਦੇ ਚੈੱਕ ਕੀਤੇ ਜੀ ਉਹ ਸਾਰੇ ਬਿਨਾ ਪ੍ਰੂਫਾਂ ਤੋਂ ਨਿਕਲੇ ਕਹਿੰਦੇ ਦਾਰੂ ਕੀਤੀ ਹੋ ਸੀਗੀ ਬਿਨਾ ਪ੍ਰੂਫਾਂ ਤੋਂ ਸੀ ਆਪਾਂ ਉਹਨਾਂ ਨੂੰ ਲੈ ਕੇ ਆ ਗਏ ਲਾਈਵ ਕਰਕੇ ਲੈ ਕੇ ਆਏ ਉਹਨਾਂ ਦੇ ਕੇਸ ਤੇ ਇਹ ਐਸਐਸਓ ਦੇ ਬਿਲਕੁਲ ਕੇਸ ਇੱਥੇ ਪ੍ਰਧਾਨ ਆਇਆ ਕਹਿੰਦਾ ਇੱਥੇ ਹਿੰਦੂ ਸਿੱਖ ਆਪਾਂ ਇੱਕ ਆਪਾਂ ਇਹ ਪ੍ਰਧਾਨ ਕੋਣ ਹਰਜੀਤ ਸਿੰਘ ਜੀਤਾ ਉਹ ਪ੍ਰਧਾਨ ਹੈ ਲਾਈਵ 'ਚ ਵੀ ਹੈਗਾ ਸਾਰਾ ਇਹ ਅਗਰੇ ਕੰਸਲਾ ਪਰਦਾਨੇ ਹੈਗਾ ਵੀ ਆਪਾਂ ਹਿੰਦੂ ਸਿੱਖ ਦਾ ਮਸਲਾ ਬਣਾ ਰਹੇ ਹੋ ਬਣਾ ਰਹੇ ਅਸੀਂ ਹਿੰਦੂ ਸਿੱਖ ਦਾ ਮਸਲਾ ਕੋਈ ਨਹੀਂ ਬਣਾਇਆ ਅੱਜ ਦਾ ਸਿਰਫ ਬਿਨਾਂ ਆਧਾਰ ਕਰਦੇ ਥੋੜੇ ਕੋਲ ਨਹੀਂ ਆ ਭਾਈ ਜਾਓ ਜੇ ਹੈਗੇ ਆ ਭਾ ਇੱਥੇ ਰਹੋ ਆਪਾਂ ਇਹ ਗੱਲ ਕੀ ਹੈ ਇਹ ਅਗੇ ਇੱਥੇ ਭਾਈ ਡਰਾਮਾ ਰਚਤਾ ਹੋ ਉਸ ਤੋਂ ਬਾਅਦ ਆਪਾਂ ਮੈਂ ਮਾਤਰੀ ਸਾਹਿਬ ਨੂੰ ਵੀ ਫੋਨ ਕੀਤਾ ਉੱਥੇ ਗੱਲ ਕਰਕੇ ਕਿਆ ਜਿਨੇ ਪੁਲਿਸ ਦੀ ਹਾਜ਼ਰੀ ਸਾਰਿਆਂ ਕੋਲ ਆ ਗੱਡੀਆ ਕਿਹੜਾ ਰੋਗ ਦਾ ਮੈਂ ਦੇਖ ਲੂੰਗਾ ਜੋ ਦਾ ਕੱਢ ਤੇ ਮੈਂ ਹੁਣ ਬੇਇੱਜ਼ਤੀ ਇਹ ਕਰਦਾ ਸੋਚੇ ਲੋਕਾਂ ਨੂੰ ਅਨੰਦਪੁਰ ਸਾਹਿਬ ਦੇ ਨੂੰ ਕਿ ਦੱਸੋ ਜੇ ਤਾਂ ਅਸੀਂ ਗਲਤ ਕੀਤਾ ਤਾਂ ਸਾਡੇ ਅੰਗੇ ਜੇ ਇਹ ਬੰਦੇ ਗਲਤ ਕਰदाई ਦੇਗੇ ਸਟੋਰੀ ਆਪਾਂ ਹੁਣ ਨਾਨਦਪੁਰ ਸਾਹ ਦੇ ਵਿੱਚ ਇੱਕ ਇੱਕ ਪਾਸਾ ਹੋਣਾ ਪੈਣਾ ਕਿਉਂਕਿ ਜੇਆਂ ਕੋਲੇ ਪਛਾਣ ਪੱਤਰ ਨਹੀਂ ਆਪਾਂ ਕਿੱਦਾਂ ਫੜ ਲਾਂਗੇ ਕੱਲ ਨੂੰ ਕੋਈ ਜਿੱਦਾਂ ਹੁਣ ਉਹਨੇ ਕੀਤਾ ਕਰਾਈ ਉਹਨੂੰ ਆਪਾਂ ਬਾਰ-ਬਾਰ ਕਹਿੰਦੇ ਤੁਸੀਂ ਪਛਾਣ ਪੱਤਰ ਚੈੱਕ ਕਰ ਰਹੇ ਸੀ ਆਪਾਂ ਇਹਦੇ ਪਛਾਣ ਪੱਤਰ ਪੁਲਿਸ ਦੀ ਹਾਜ਼ਰੀ ਚੈੱਕ ਕਰ ਰਹੇ ਸੀ ਪੁਲਿਸ ਨਾਲ ਲੇ ਸਾਡੇ ਕੋਲ ਚਲੋ ਕੋਈ ਥਰਡ ਨਹੀਂ ਆਪਾਂ ਸਿਰਫ ਇਹ ਹੈ ਕਿ ਪਛਾਣ ਪੱਤਰ ਉਹਨਾਂ ਕੋਲ ਸੀਗੇ ਤਾਂ ਉਹ ਛੱਡ ਤੇ ਜਿਹੜੇ ਨਹੀਂ ਸੀਗੇ ਉਹਨੂੰ ਕਿਹਨਾਂ ਕੋਲੇ ਹੈਗੇ ਸੀ ਆਪਾਂ ਕਿਹੜਾ ਕੁਝ ਨਹੀਂ ਕੀਤਾ ਹੂੰ ਜਿਨ੍ਹਾਂ ਕੋਲੇ ਨਹੀਂ ਸੀ ਆਪਾਂ ਉਹਨੂੰ ਕਿਹਾ ਬਈ ਇਹ ਤੱਕ ਆਪਣਾ ਪਛਾ ਜਿਹੜਾ ਕਿ ਜਿਨਾਂ ਕੋਲ ਕੋਈ ਪੇਪਰ ਹੀ ਨਹੀਂ ਸੀਗਾ ਉਹ ਕਿੱਦਾਂ ਇੱਥੇ ਆ ਜੇਕਰ ਕੋਈ ਟਾਈਮ ਕੁਝ ਹੋ ਜੇ ਉਹਨਾਂ ਜ਼ਿੰਮੇਵਾਰ ਜਵਾਬ ਕਿੰਨੇ ਕਿਸੇ ਕਿਸ ਤਰ੍ਹਾਂ ਦੇ ਜਿਹੜੇ ਬਿਨਾ ਪਛਾਣ ਪੱਤਰ ਤੋਂ ਸੀ ਆਪਾਂ ਜਿਹੜੇ ਅੱਜ ਗਿਣੇ ਅੱਜ 51 ਗਿਣੇ ਜੀ 55 ਸੀ ਚਾਰਾਂ ਕੋਲੇ ਹੈਗੇ ਸੀ ਉਹ ਭੇਜਤੇ 51 ਜਿਹੜੇ ਬਿਨਾ ਪੇਪਰਾਂ ਤੋਂ ਤੁਸੀਂ ਕਹਿਣਾ ਚਾਹੁੰਦਾ ਏ ਕੁਝ ਹਾਂਜੀ ਬਿਲਕੁਲ ਜੀ ਮੈਂ ਕਹਿਣਾ ਚਾਹੁੰਦਾ ਮੈਂ ਵੀ ਇੱਕ ਸ਼ਹਿਰ ਦਾ ਜ਼ਿੰਮੇਵਾਰ ਬੰਦਾ ਤੇ ਅਸੀਂ ਸਾਰੇ ਆਪਣੇ ਚੌਂਕੀ ਸਾਹਿਬ ਜਰ ਸਾਹਿਬ ਨਾਲ ਲੈ ਕੇ ਜਸਮੀਤ ਸਿੰਘ ਨਾਲ ਲੈ ਕੇ ਅਸੀਂ ਗਏ ਹਾਂ ਸਾਰੇ ਪਛਾਣ ਪੱਤਰ ਚੈੱਕ ਕੀਤੇ ਤਕਸ਼ਾਲੀਕੇ ਕਰਦਾ ਤੇ ਬਿਲਕੁ ਪਰ ਅਧਿਆਨਾਵਾਂ ਦੇ ਸ਼ਰਾਬੀਤੀ ਹੁੰਦੀ ਸੀ ਅਸੀਂ ਉਹਨਾਂ ਨੂੰ ਕਿਹਾ ਵੀ ਆਧਾਰ ਕਾਰਡ ਦੇਖੋ ਜੇ ਤੁਹਾਡੇ ਕੋਲ ਹੈਗੇ ਆ ਆਪਣੇ ਇੰਚਾਰਜਾਂ ਨਾਲ ਵੀ ਚੈੱਕ ਕੀਤਾ ਜਿਨ੍ਹਾਂ ਕੋਲ ਹੈਗੇ ਸੀ ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ ਨਾ ਕਿਸੇ ਨੂੰ ਗਾਲ ਕੱਢੀ ਜਿਨ੍ਹਾਂ ਕੋਲ ਨਹੀਂ ਸੀ ਉਹਨਾਂ ਨੂੰ ਸਾਰੇ ਇੱਥੇ ਲਿਆਏ ਪੁਲਿਸ ਨੂੰ ਦੱਸ ਕੇ ਲੈ ਕੇ ਆਏ ਵੀ ਅਸੀਂ ਇਹਨਾਂ ਨੂੰ ਟ੍ਰੇਨ ਚ ਛਡਾ ਦਈਏ ਜੀ ਉਹ ਕਹਿੰਦੇ ਛਡਾ ਦੇ ਅਸੀਂ ਇੱਥੇ ਆਏ ਆ ਇਹ ਆਪਣਾ ਹਰਜੀਤ ਸਿੰਘ ਜੀਤਾ ਪ੍ਰਧਾਨ ਨਾਲ ਕੋਲ ਤੇ ਆਇਆ ਤੇ ਇਹ ਆ ਕੇ ਸਾਨੂੰ ਉੱਚੀ ਗਾਲ ਕੱਢਣ ਲੱਗ ਪਿਆ ਤੇ ਇਹਨੇ ਕੀ ਕੀਤਾ ਨੇ ਜਿੰਨੇ ਬੰਦੇ ਅਸੀਂ ਇੱਥੇ ਲੈ ਕੇ ਆਏ ਸਾਰਿਆਂ ਨੂੰ ਭਜਾ ਦਿੱਤਾ ਕਹਿੰਦਾ ਚਲੋ ਵਾਪਸ ਜਾਓ ਜਿੰਮੇਵਾਰੀ ਆ ਕਹਿੰਦਾ ਉਹ ਗੱਲ ਇਹ ਹੈ ਵੀ ਜੇ ਕੱਲ ਨੂੰ ਉਹ ਕ੍ਰਾਈਮ ਕਰ ਜਾਓ ਉਹਨਾਂ ਦਾ ਕੋਈ ਉਹਨਾਂ ਕੋਲ ਆਧਾਰ ਕਾਰਡ ਨਹੀਂ ਹੈ ਕੋਈ ਪਛਾਣ ਪੱਤਰ ਨਹੀਂ ਹੈ ਨਾ ਇਹਨੂੰ ਉਹਨਾਂ ਦੀ ਪਛਾਣ ਹੈ ਜੇ ਕੱਲ ਨੂੰ ਇੱਥੇ ਕੋਈ ਗਿੰਬਰ ਕੋਣ ਜਿਵੇਂ ਹੀ ਪਤਾ ਲੱਗਿਆ ਕਿ ਇੱਕ ਦੋਕ ਪੱਤਰਕਾਰ ਹੈ ਜਿਨ੍ਹਾਂ ਦਾ ਕਰਦਾਰ ਆਪ ਹੀ ਜਿਹੜਾ ਗਲਤ ਕੰਮਾਂ ਦੇ ਵਿੱਚ ਘਿਰਿਆ ਹੋਇਆ ਹੈ ਉਹ ਸ਼ਹਿਰ ਦੇ ਵਿੱਚ ਆ ਕੇ ਕੁਝ ਪ੍ਰਵਾਸੀਆਂ ਨੂੰ ਬਾਹਰ ਕੱਢ ਕੇ ਸਟੇਸ਼ਨ ਤੇ ਪਹੁੰਚ ਕੇ ਜਾ ਕੇ ਵੀਡੀਓ ਪਾ ਰਹੇ ਹੈ ਕਿ ਬਾਹਰ ਨਿਕਲ ਜੋ ਸਾਡਾ ਜਿਹੜਾ ਹੈਗਾ ਸ਼ਹਿਰ ਛੱਡ ਦੋ ਜਿਵੇਂ ਮੈਨੂੰ ਪਤਾ ਲੱਗਿਆ ਮੈਂ ਵੀਡੀਓ ਦੇਖੀ ਮੈਂ ਉਦੋਂ ਤੁਰੰਤ ਸਟੇਸ਼ਨ ਤੇ ਪਹੁੰਚ ਗਿਆ ਮੈਂ ਇਸਾ ਤੇ ਆ ਕੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਸਾਡੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਹਿੰਦੂਆਂ ਲਈ ਸ਼ਹਾਦਤ ਦਿੱਤੀ ਸੀ ਅੱਜ ਉਸੇ ਸ਼੍ਰੀ ਗੁਰੂ ਤੇਗ ਉਹਨਾਂ ਸ਼੍ਰੀ ਤੇਗ ਬਹਾਦਰ ਜੀ ਦਾ ਛੀਤੀ ਦਿਨ ਵੀ ਚੱਲ ਰਿਹਾ ਹੈ 350 ਸਾਲਾਂ ਚੱਲ ਰਿਹਾ ਹੈ ਪਰ ਇਹਨਾਂ ਵੱਲੋਂ ਜਿਹੜੀ ਇਹ ਕੋਜੀ ਹਰਕਤ ਕੀਤੀ ਗਈ ਉਸ ਕਾਰਨ ਮੈਂ ਇਹਨਾਂ ਕੋਲ ਪਹੁੰਚਿਆ ਤੇ ਜਦੋਂ ਮੈਂ ਸਾਰਿਆਂ ਨਾਲ ਗੱਲਬਾਤ ਕੀਤੀ ਗਈ ਉਹਨਾਂ ਮੈਨੂੰ ਸਾਰੇ ਮਜ਼ਦੂਰਾਂ ਦੱਸਿਆ ਕਿ ਸਾਨੂੰ ਸਿਰਫ ਐਜ਼ ਅ ਹਿੰਦੂ ਧੱਕੇ ਨਾਲ ਇਹਨਾਂ ਵੱਲੋਂ ਬਾਹਰ ਕੱਢੇ ਜਾ ਰਿਹਾ ਹੈ ਕਈਆਂ ਦੇ ਕੋਲ ਸ਼ਨਾਖਤੀ ਕਾਰਡ ਆਧਾਰ ਕਾਰਡ ਵੋਟਰ ਕਾਰਡ ਵੀ ਸੀ ਪਰ ਉਹਨਾਂ ਨਾਲ ਇਹ ੱੱਕੇ ਨਾਲ ਬੱਸ ਰੁਕੀ ਕਰਕੇ ਉਹਨਾਂ ਨੂੰ ਬਾਹਰ ਕੱਢ ਰਹੇ ਸੀਗੇ ਮੈਂ ਉਹਨਾਂ ਨੂੰ ਕਿਹਾ ਵਾਂ ਕਿ ਜਿਨ੍ਹਾਂ ਕੋਲ ਕਾਰਡ ਆਧਾਰ ਕਾਰਡ ਹੈ ਸਭ ਕੁਛ ਆਓ ਆਪਣਾ ਆਪਣਾ ਸ਼ਹਿਰ ਦੇ ਅੰਦਰ ਚੱਲੋ ਜਿਨ੍ਹਾਂ ਕੋਲ ਨਹੀਂ ਵੀ ਹੈ ਉਹ ਆਪਣਾ ਆਪਰੇ ਆਇਡੈਂਟੀਟੀ ਪ੍ਰੂਫ ਦਿਓ ਦੇਖੋ ਕਿਸੇ ਇੱਕ ਬੰਦੇ ਨੇ ਹੋ ਸਕਦਾ ਹੈ ਪੰਜਾਬ ਦੇ ਵਿੱਚ ਗਲਤੀ ਕੀਤੀ ਹੈ ਹੋ ਸਕਦਾ ਹੈ ਕਿ ਕੀਤੀ ਵੀ ਹੈ ਉਹ ਗਲਤੀ ਸਿੱਖ ਵੀ ਕਰ ਸਕਦਾ ਹਿੰਦੂ ਵੀ ਕਰ ਸਕਦਾ ਮੁਸਲਮਾਨ ਵੀ ਕਰ ਸਕਦਾ ਅਸਾਈ ਵੀ ਕਰ ਸਕਦਾ ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ ਗਲਤੀ ਵੀ ਬਹੁਤ ਧਨੋਣੀ ਕੀਤੀ ਹੈ ਜਿਹੜੀ ਕਿ ਇੱਕ ਬੱਚੇ ਦੇ ਨਾਲ ਕੀਤੀ ਹੈ ਅਸੀਂ ਸਾਰੇ ਹੀ ਉਸ ਗਲਤੀ ਨਿੰਦਾ ਕਰਦੇ ਹਾਂ ਪਰ ਤੁਸੀਂ ਇੱਕ ਜਿਹੜੇ ਗਰੀਬ ਲੋਕਾਂ ਨੂੰ ਕੱਢ-ਕੱਢ ਕੇ ਜਿਹੜੇ ਸਟੇਸ਼ਨ ਤੇ ਛੱਡ ਰਹੇ ਹੋ ਇੱਕ ਦੋ ਬੰਦੇ ਉਹ ਜੋ ਸ਼ਰਾਬ ਪੀ ਗਏ ਉਹ ਨਸ਼ਾ ਕਰਕੇ ਜਿਹੜੇ ਡੋਬ ਡਟਕਰਾਂ ਤੋਂ ਬਚ ਕੇ ਦੇ ਬੰਦੇ ਉਹ ਉਹ ਬੰਦੇ ਅੱਜ ਉਹ ਜੋ ਇੱਕ ਦੋ ਪੱਤਰਕਾਰ ਬੰਦੇ ਮੋਰੇ ਲਾ ਕੇ ਬਾਹਰ ਘੜ ਰਹੇ ਆ ਦੱਫਕੇ ਮਾਰ ਰਹੇ ਆ ਲੋਕਾਂ ਨੂੰ ਮੈਂ ਬਤੌਰ ਪ੍ਰੈਜ਼ੀਡੈਂਟ ਮਿਊਨਿਸਪਲ ਕਮੇਟੀ ਅਨੰਦਵਰ ਸਾਹਿਬ ਉਹਨਾਂ ਲੋਕਾਂ ਨੂੰ ਅੱਗੇ ਵਿਸ਼ਵਾਸ ਦਿਵਾਇਆ ਕਿ ਦੇਖੋ ਜੀ ਅਸੀਂ ਸਾਰੇ ਹਿੰਦੁਸਤਾਨੀ ਆ ਆਜ਼ਾਦ ਮੁਲਕ ਦੇ ਵਾਸੀ ਆ ਸਾਨੂੰ ਸ਼ਹੀਦ ਭਗਤ ਸਿੰਘ ਗਾਂਧੀ ਜੀ ਨੇ ਆਜ਼ਾਦੀ ਦਵਾਈ ਹੈ ਸਾਰਾ ਹਿੰਦੁਸਤਾਨ ਹਿੰਦੂ ਮੁਸਲਮਾਨ ਸਿੱਖ ਈਸਾਈ ਸਾਰਾ ਨਹੀਂ ਫ੍ਰੀ ਆ ਤੁਸੀਂ ਕਿਤੇ ਵੀ ਜਾ ਸਕਦੇ ਆ ਕਿਤੇ ਵੀ ਖਾ ਪੀ ਸਕਦੇ ਆ ਕੋਈ ਵੀ ਧਰਮ ਅਪਣਾ ਸਕਦੇ ਆ ਘੁੰਮ ਸਕਦੇ ਆ ਤੁਹਾਡੇ ਕੋਲ ਸਾਰੇ ਅਧਿਕਾਰ ਆ ਤੁਹਾਡੇ ਮੌਲਿਕ ਅਧਿਕਾਰ ਸਭ ਨੂੰ ਪਤਾ ਮੌਲਿਕ ਅਧਿਕਾਰ ਸਾਰਿਆਂ ਨੂੰ ਮੌਲਿਕ ਅਧਿਕਾਰ ਵਰਤਣ ਦੇ ਅਧਿਕਾਰ ਆ ਪਰ ਇਹਨਾਂ ਨੇ ਬੰਦੇ ਵੱਲੋਂ ਧੱਕਾ ਕੀਤਾ ਜਾ ਸਕਦੇ ਅਸੀਂ ਇਹਦੀ ਸਖਤ ਹੰਕਾਰ ਕੀਤੀ ਤੇ ਇਹਨਾਂ ਨੂੰ ਉੱਥੇ ਦੇ ਭਜਾਇਆ ਨਹੀਂ ਪਰ ਉਹ ਕਹਿ ਰਹੇ ਕਿ ਸਿਰਫ ਜਿਨ੍ਹਾਂ ਦੇ ਕੋਲ ਆਧਾਰ ਕਾਰਡ ਜਾਂ ਕੋਈ شناختੀ ਕਾਰਡ ਜਿਸੀ ਉਹਨਾਂ ਨੂੰ ਕਿਹਾ ਨਹੀਂ ਇਹਨਾਂ ਕੋਲ ਕੋਈ ਅਧਿਕਾਰ ਨਹੀਂ ਹੈ ਜੇ ਕਿਸੇ ਕੋਲ ਆਧਾਰ ਕਾਰਡ ਨਹੀਂ ਹੈ شناختੀ ਕਾਰਡ ਨਹੀਂ ਹੈ ਉਹ ਪੁਲਿਸ ਰਿਪੋਰਟ ਕਰ ਸਕਦੇ ਆ ਪੁਲਿਸ ਨੂੰ ਕਹਿੰਦਾ ਸੀ ਮੌਕੇ ਤੇ ਬੁਲਾਇਆ ਸੀ ਨਹੀਂ ਪੁਲਿਸ ਨੂੰ ਮੌਕੇ ਤੇ ਬੁਲਾਇਆ ਉਹ ਮੈਨੂੰ ਨਹੀਂ ਪਤਾ ਪੁਲਿਸ ਨੂੰ ਬੁਲਾਇਆ ਉਹ ਇਹ ਦੱਸ ਸਕਣਗੇ ਜਾਂ ਪੁਲਿਸ ਦੱਸੇਗੀ ਪਰ ਮੈਂ ਉਹਨਾਂ ਨੇ ਮੈਨੂੰ ਉਹਨਾਂ ਨੇ ਜਦੋਂ ਇੱਥੇ ਪਹੁੰਚਿਆ ਮੈਨੂੰ ਸਾਰਿਆਂ ਨੇ ਆਨੰਦਪੁਰ ਸਾਹਿਬ ਦੇ ਆਧਾਰ ਕਾਰਡ ਦਿਖਾਏ ਵੋਟਰ ਕਾਰਡ ਦਿਖਾਏ ਠੀਕ ਹੈ ਆਪਣੇ ਨੀਲੇ ਕਾਰਡ ਵੀ ਦਿਖਾਏ ਤੇ ਮੈਨੂੰ ਦੁੱਖ ਲੱਗਾ ਕਿ ਦੇਖੋ ਹਿੰਦੂ ਨੇ ਹਿੰਦੂ ਸਿੱਖਾਂ ਵਿੱਚ ਜਿਹੜੀ ਨਫ਼ਰਤ ਫਲਾਈ ਫਲਾਈ ਜਾ ਰਹੀ ਹੈ ਇੱਕ ਦੰਗਾ ਭੜਕਾਇਆ ਜਾ ਰਿਹਾ ਇੱਕ ਫਿਰ 1984 ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੱਲੂ ਸਾਡੇ 3 ਪੈਣਾ ਬੱਚੇ ਦਿੱਲੀ ਦੇ ਵਿੱਚ ਵਿਆਹ ਦੇ ਵਿੱਚ ਜੂਪੀ ਦੇ ਵਿੱਚ ਘਾਟ ਗਣਤੀ ਵਜ ਰਹਿ ਰਹੇ ਹਨ ਰਹਿ ਰਹੇ ਹਨ ਕੱਲ ਉਹਨਾਂ ਨਾਲ ਤੱਕਾ ਹੋ ਰਿਹਾ ਕੀ ਇਹ ਲੋਕ ਜ਼ਿੰਮੇਵਾਰ ਹੋਣਗੇ ਇਹ ਲੋਕ ਜ਼ਿੰਮੇਵਾਰੀ ਲੈਣਗੇ ਉਹਨਾਂ ਦੀ ਉਹ ਕਹਿੰਦੇ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਜੇ ਕੱਲੂ ਕੁਛ ਇੱਥੇ ਗਲਤੋਂ ਕਰਦੇ ਬੰਦੇ ਜਿਨ੍ਹਾਂ ਕੋਲ ਕੋਈ ਉਹਨਾਂ ਦੀ ਜ਼ਿੰਮੇਵਾਰੀ ਪੰਜਾਬ ਪੁਲਿਸ ਲੈ ਰਹੀ ਹੈ ਅਸੀਂ ਜ਼ਿੰਮੇਵਾਰੀ ਲੈ ਰਹੇ ਹਾਂ ਹੂੰ ਅਫੀਸ਼ੀ ਜਿੰਮੇਵਾਰੀ ਲੈਂਦੇ ਅੱਜ ਤੱਕ ਵੀ ਜਿੰਮੇਵਾਰੀ ਸੀਗੀ ਅੱਜ ਤੱਕ ਗਲਤ ਨਹੀਂ ਹੋ ਗਿਆ ਤੁਸੀਂ ਅੱਜ ਤੋਂ ਪਹਿਲਾਂ ਨਹੀਂ ਕੱਢ ਦਿੱਤੇ ਅਨੰਦਪੁਰ ਸਾਹਿਬ ਤੁਸੀਂ ਦੇਖੋ ਕੋਈ ਵੀ ਮੈਂ ਤੁਹਾਨੂੰ ਪਹਿਲਾਂ ਹੀ ਬਿਆਨ ਦੇ ਚੁੱਕਾ ਕਿ ਕੋਈ ਵੀ ਧਰਮ ਜਾਤੀ ਦਾ ਲੋਕ ਕੋਈ ਵੀ ਗਲਤੀ ਕਰ ਸਕਦਾ ਉਹਦੇ ਲਈ ਕਾਨੂੰਨ ਹੈ ਜ਼ਿਲ੍ਹਾ ਬਣੀਆਂ ਹੋਈਆਂ ਹਨ ਅਦਾਲਤਾਂ ਬਣੀਆਂ ਹੋਈਆਂ ਹਨ ਉਹਦੇ ਵਿੱਚ ਸਾਰੇ ਬਸ ਇਨਸਾਫ ਮਿਲਦਾ ਹੈ ਮੈਂ ਮੈਂ ਇਹ ਵੀ ਨਾਲ ਇਹ ਵੀ ਨਾਲ ਕਹਿੰਦਾ ਹਾਂ ਕਿ ਜੋ ਉਸ ਬੱਚੇ ਨਾਲ ਜਿਹੜਾ ਤੱਕਾ ਕੀਤਾ ਗਿਆ ਪ੍ਰਵਾਸੀਆਂ ਵੱਲੋਂ ਕਿਨਾਂ ਨੇ ਵੀ ਉਹਨੂੰ ਸਖਤ ਤੋਂ ਸਖਤ ਸਜ਼ਾ ਤੇ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਕਿਸੇ ਹੋਰ ਦੀ ਸਜ਼ਾ ਕਿਸੇ ਹੋਰ ਨੂੰ ਨਹੀਂ ਦਿੱਤੀ ਜਾ ਸਕਦੀ ਕਿਸੇ ਹੋਰ ਦੀ ਸਜ਼ਾ ਕਿਸੇ ਹੋਰ ਨੂੰ ਦੇਣੀ ਚਾਹੀਦੀ ਮਾਣਿਓ ਐਸਐਸਪੀ ਸਾਹਿਬ ਦਾ ਫੋਨ ਆਇਆ ਸੀਗਾ ਜੀ ਤੇ ਉਹਨਾਂ ਨੇ ਦੱਸਿਆ ਕਿ ਕੋਈ ਆਨਲਾਈਨ ਕੋਈ ਲਾਈਵ ਚੱਲ ਰਿਹਾ ਹੈ ਤੁਸੀਂ ਰੇਲਵੇ ਸਟੇਸ਼ਨ ਪਹੁੰਚੋ ਜੀ ਜੀ ਸੁਮੰਦੀ ਜਦੋਂ ਮੈਂ ਮੌਕੇ ਤੇ ਆਇਆ ਤਾਂ ਪਹਿਲਾਂ ਮੈਂ ਲਾਈਵ ਵੀ ਚੈੱਕ ਕੀਤਾ ਉਹ ਤੇ ਉਸ ਜੋ ਦੱਸਿਆ ਜਾ ਰਿਹਾ ਮੌਕੇ ਤੇ ਵੀ ਦੋ ਪੱਤਰਕਾਰ ਸੀਗੇ ਉਹਨਾਂ ਵੱਲੋਂ ਜਿਹੜਾ ਹੈਗਾ ਕੋਈ ਹੇਟੇਡ ਫਲਾਣ ਦੀ ਕੋਸ਼ਿਸ਼ ਕੀਤੀ ਗਈ ਹਮਮ ਸੁਮੰਦੀ ਜੋ ਜਿਹੜੀ ਸਿਚੁਏਸ਼ਨ ਸੀਗੀ ਥੋੜੀ ਤਣਾਅਪੂਰਵਕ ਸੀਗੀ ਉਸ ਤੋਂ ਬਾਅਦ ਜਿਹੜਾ ਦੋਨੋਂ ਪਾਰਟੀਆਂ ਨੂੰ ਸਮਝਾਇਆ ਗਿਆ ਸਾਈਡ ਕੀਤਾ ਗਿਆ ਤੇ ਜਿਹੜੇ ਵੀ ਭੇਡ ਸੀਗੀ ਹੁੱਲੜਬਾਜੀ ਵਾਲੀ ਉਹ ਸਾਰਿਆਂ ਨੂੰ ਭਜਾਤਾ ਗਿਆ ਇੱਥੋਂ ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਕੋਈ ਕਨਫਰੋਨਟੇਸ਼ਨ ਸਿੱਧੇ ਤੌਰ ਤੇ ਤਾਂ ਨਹੀਂ ਕਿਸੇ ਦੀ ਹੋਈ ਮੈਂ ਆਪ ਦੇ ਮadhyam ਰਹੀ ਇਹ ਹੀ ਬੇਨਤੀ ਕਰਦਾ ਕਿ ਪਲੀਜ਼ ਜਿਹੜਾ ਸ਼੍ਰੀ ਨੰਦਪੁਰ ਸਾਹਿਬ ਸ਼ਹਿਰ ਹੈਗਾ ਬਹੁਤ ਹੀ ਜਾਨਾ ਪੀਸਫੁਲ ਸ਼ਹਿਰ ਆ ਸ਼ਹਿਰ ਦੇ ਕੁਸ਼ਨੀਕ ਬਹੁਤ ਜ਼ਿਆਦਾ ਵਧੀਆ ਨੇ ਕੋਆਪਰੇਟਿਵ ਨੇ ਪੀਜ਼ ਬੜਾ ਮਾਹੌਲ ਜਿਹੜਾ ਹੈਗਾ ਸ਼ਹਿਰ ਚ ਨਾ ਕ੍ਰੀਏਟ ਕੀ ਕਾਨੂੰਨ ਇਹ ਅਲਾਉ ਕਰਦਾ ਹੈ ਕਿਸੇ ਨੂੰ ਕਿ ਕੋਈ ਜਾ ਕੇ ਕਿਸਦਾ ਆਧਾਰ ਕਾਰਡ ਚੈੱਕ ਕਰ ਸਕੇ ਬਿਲਕੁਲ ਨਹੀਂ ਕਰਦਾ ਹੈਗਾ ਇਹ ਅਥਾਰਟੀ ਪੁਲਿਸ ਨਹੀਂ ਕਰਨੀ ਹੈ ਆਇਡੈਂਟੀਫਿਕੇਸ਼ਨ ਪੁਲਿਸ ਨਹੀਂ ਕਰਨੀ ਹੈ ਮੇਰੀ ਆਪ ਨੂੰ ਆਪਦੇ ਮਾਧਿਅਮ ਰਾਈ ਮੈਂ ਇਹ ਬੇਨਤੀ ਕਰਦਾ ਠੀਕ ਹੈ ਜੇ ਤੁਹਾਡੇ ਜੋ ਵੀ ਇਮੋਸ਼ਨਸ ਹੈਗੇ ਨੇ ਉਹਦੇ ਵਿੱਚ ਆ ਕੇ ਆਪਾਂ ਕੋਈ ਗਲਤ ਸਟੈਪ ਨਾ ਲੈ ਲਈਏ ਤੇ ਜੇ ਕੋਈ ਫਿਰ ਵੀ ਹੁਣ ਬਾਜ਼ ਨਹੀਂ ਆਉਂਦਾ ਹੈਗਾ ਇਹਦੇ ਕੰਮ ਕਰਨ ਤੋਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਕਿ ਚਤਾਵਨੀ ਨਹੀਂ ਦਿੰਦਾ ਕਿ ਮੈਂ ਐਫ ਆਰ ਦਰਜ ਕਰਕੇ ਅੰਦਰ ਰਹੂੰਗਾ ਨਹੀਂ ਤੁਸੀਂ ਬਾਹਰ ਜਾ ਜੋ ਇਹ ਜਿਹੜਾ ਕੰਮ ਜੇ ਤੁਹਾਡੇ ਵੱਲੋਂ ਦੁਬਾਰਾ ਕੀਤਾ ਗਿਆ ਤਾਂ ਫਿਰ ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਦੂਜਾ ਪੱਖੇ ਵੀ ਹੈ ਕਿ ਜਿਹੜੇ ਲੋਕ ਪ੍ਰਵਾਸੀ ਨੇ ਖਾਸ ਤੌਰ ਤੇ ਜਿਨ੍ਹਾਂ ਦਾ ਕੋਈ ਪ੍ਰੂਫ ਨਹੀਂ ਹੈ ਆ ਕੇ ਇਹ ਗੁਰਦੁਆਰਾ ਸਾਹਿਬ ਦੇ ਅੱਗੇ ਬੈਠੇ ਹੁੰਦੇ ਨੇ ਤਰ੍ਹਾਂ ਵੀ ਬਹੁਤ ਸਾਰੇ ਪੰਜਾਬ ਦੇ ਵਿੱਚ ਗਾਹੇ ਬਗਾਏ ਹੋਏ ਨੇ ਰੀਸੈਂਟਲੀ ਖੁਸ਼ਹਾਰਪੁਰ ਦੇ ਵਿੱਚ ਹੋਇਆ ਜਿੱਤੋਂ ਬਾਅਦ ਜਿਹੜੀਆਂ ਲੋਕਾਂ ਦੀਆਂ ਫੀਲਿੰਗਸ ਜੜੀਆਂ ਨੇ ਉਹ ਕਿਤੇ ਨਾ ਕਿਤੇ ਆਹਤ ਜ਼ਰੂਰ ਹੋਈਆਂ ਨੇ ਪੈਟਰੋਲਿੰਗ ਪੁਲਿਸ ਦੇ ਵੱਲੋਂ ਕੁਝ ਏਰੀਆ ਦੇ ਵਿੱਚ ਕੀਤੀ ਜਾਂਦੀ ਹੈ ਪੁਲਿਸ ਦੀ ਪੈਟਰੋਲਿੰਗ ਹੈਗੀ ਆ ਸਾਡੇ ਵੱਲੋਂ ਪਰ ਚੈਕਿੰਗ ਵੀ ਕੀਤੀ ਜਾ ਰਹੀ ਸੀ ਕਿ ਜਦੋਂ ਇਹ ਪੱਤਰਕਾਰ ਸਾਹਿਬ ਉੱਥੇ ਸੀਗੇ ਸਾਡੇ ਵੱਲੋਂ ਵੀ ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਗਏ ਇਹਨਾਂ ਨੂੰ ਮੌਕਾ ਦਿੱਤਾ ਗਿਆ ਵੀ ਆਧਾਰ ਕਾਰਡ ਲੈ ਕੇ ਆਓ ਆਪਣੇ ਠੀਕ ਹੈ ਨਾ ਇੱਕ ਪ੍ਰੋਪਰ ਤਰੀਕਾ ਹੈਗਾ ਇਹ ਪ੍ਰੋਸੀਜਰ ਹੈਗਾ ਇਹ ਵੈਰੀਫਿਕੇਸ਼ਨ ਕਰਨ ਦਾ ਤਾਂ ਮੈਂ ਆਪਦੇ ਮਾਧਿਅਮ ਰਹੀ ਸਾਰੇ ਨੂੰ ਅਪੀਲ ਕਰਦਾ ਜਿੰਨੇ ਵੀ ਸ਼ਹਿਰ ਦੇ ਵਿੱਚ ਜਿਨ੍ਹਾਂ ਨੇ ਟੈਨੈਂਟਸ ਰੱਖੇ ਹੋਏ ਨੇ ਕਿਰਾਏਦਾਰ ਹੈਗੇ ਨੇ ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਕਰਾਉਣਾ ਤੁਹਾਡੀ ਜ਼ਿੰਮੇਵਾਰੀ ਆ ਤੇ ਜੇ ਕੋਈ ਕੱਲੂ ਗੱਲਬਾਤ ਹੁੰਦੀ ਹੈ ਤਾਂ ਤੁਹਾਡੇ ਖਿਲਾਫ ਵੀ ਜਿਹੜਾ ਹੈਗਾ ਜੋ ਹੈਗੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤਾਂ ਮੈਂ ਆਪਦੇ ਮਾਧਿਅਮ ਰਹੀ ਬੇਨਤੀ ਕਰਦਾ ਕਿ ਆਪਣੀ ਜ਼ਿੰਮੇਵਾਰੀ ਖੁਦ ਹੀ ਸਮਝ ਕੇ ਜਿਹੜੇ ਤੁਹਾਡੇ ਟੈਨੈਂਟਸ ਹੈਗੇ ਨੇ ਉਹਨਾਂ ਦੀ ਜਿਹੜੀ ਹੈਗੀ ਆ ਉਹ ਕਰਾਓ ਪ੍ਰੋਪਰ ਉਹਨਾਂ ਦੀ شناخت ਹੋਣੀ ਚਾਹੀਦੀ ਹੈ ਪ੍ਰੋਪਰ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਤੇ ਦੂਜੀ ਗੱਲ ਜੋ ਤੁਸੀਂ ਕਿਹਾ ਵੀ ਗੁਰਦੁਆਰਾ ਸਾਹਿਬ ਬਾਹਰ ਆ ਕੇ ਹਾਂ ਦੋ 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 ਚੀਜ਼ਾਂ ਨੇ ਇੱਕ ਗੁਰਦੁਆਰਾ ਸਾਹਿਬ ਤੇ ਇੱਕ ਸਟੇਸ਼ਨ ਦੇ ਨੇੜੇ ਪਾਸੇ ਜੀ ਸਟੇਸ਼ਨ ਦੇ ਨੇੜੇ ਆ ਬਾਈ ਜ ਸਕੇਲ ਤੇ ਉੱਤੇ ਰੋਜ਼ ਹੀ ਜਿਹੜੇ ਸ਼ਰਧਾਲੂ ਆਉਂਦੇ ਨੇ ਠੀਕ ਆ ਤਾਂ ਆਪਾਂ ਕਿਸੇ ਨੂੰ ਐਦਾ ਬਾਰ-ਬਾਰ ਪੁੱਛ ਕੇ ਤੰਗ ਪ੍ਰੇਸ਼ਾਨ ਵੀ ਨਹੀਂ ਕਰਦੇ ਹਰ ਇੱਕ ਬੰਦੇ ਦੀ ਭਾਵਨਾਵਾਂ ਹੈਗੀਆਂ ਨੇ ਸਿੱਖ ਰਿਲੀਜੀਅਨ ਨਾਲ ਜੁੜੀਆਂ ਨੇ ਚਾਹੇ ਉਹ ਹਿੰਦੂ ਹੈਗਾ ਚਾਹੇ ਮੁਸਲਮਣ ਜਿਹੜਾ ਮਰਜੀ ਰਿਲੀਜੀਅਨ ਦਾ ਹੈਗਾ ਆ ਤੇ ਕਈ ਬੰਦੇ ਇੱਥੇ ਸੇਵਾ ਭਾਵਨਾ ਨਾਲ ਆਉਂਦੇ ਨੇ ਠੀਕ ਹੈ ਨਾ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਨੂੰ ਤੰਗ ਪ੍ਰੇਸ਼ਾਨ ਕਰੀਏ ਇਹ ਸਟੇਸ਼ਨ ਹੈਗਾ ਇਹ ਤਾਂ ਦੇਖੋ ਠੀਕ ਹੈ ਨਾ ਇੱਥੋਂ ਕਿਸੇ ਨੇ ਟਰਾਂਸਪੋਰਟ ਟਰਾਂਸਪੋਰਟੇਸ਼ਨ ਦਾ ਜ਼ਰੀਆ ਹੈਗਾ ਆ ਠੀਕ ਹੈ ਨਾ ਇੱਥੋਂ ਤਾਂ ਬੰਦੇ ਨੇ ਆਣਾ ਜਾਣਾ ਠੀਕ ਹੈ ਨ ਇਸ ਲਈ ਮੈਂ ਆਪਦੇ ਮਾਧਿਅਮ ਰਹੀ ਬੇਨਤੀ ਕਰਦਾ ਕਿ ਕਿਸੇ ਨੂੰ ਵੀ ਤੰਗ ਪ੍ਰੇਸ਼ਾਨ ਨਾ ਕਰੋ ਜੇ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਆ ਪੂਲ ਟਾਈਮ ਮੈਂ ਅਵੇਲੇਬਲ ਹਾਂ ਉੱਥੇ ਵੀ ਉਰੇ ਵੀ ਮੈਂ 10 ਮਿੰਟ ਚ ਪਹੁੰਚ ਗਿਆ ਹਾਂ ਇਨ 40 ਸੈਕਿੰਡ ਪਹਿਲਾਂ ਆ ਗਏ ਤੇ ਅਸੀਂ ਤੁਹਾਡੇ ਨਾਲ ਜੇ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਸਾਨੂੰ ਬੁਲਾਓ ਅਸੀਂ ਵੈਰੀਫਾਈ ਕਰਾਂਗੇ ਕਾਈਂਡਲੀ ਆਪ ਨਾਲ ਵੈਰੀਫਾਈ ਕਰੋ ਜਿੱਦਾਂ ਹੁਣ ਸਿਚੁਏਸ਼ਨ ਆਊਟ ਆਫ ਕੰਟਰੋਲ ਹੋ ਗਈ ਸੀ ਜੀ ਹਾਂ ਫਿਰ ਪੁਲਿਸ ਨੂੰ ਆ ਕੇ ਸਾਹਮਣੀ ਪਈ ਠੀਕ ਹੈ ਨਾ ਜੇ ਕੱਲ ਨੂੰ ਕੋਈ ਜ਼ਿਆਦਾ ਆਊਟ ਆਫ ਕੰਟਰੋਲ ਕਰ ਲੂ ਗਲਤੀ ਕਿਸ ਦੀ ਨਿਕਲਣੀ ਹੈ ਤੁਹਾਡੀ ਨਿਕਲਣੀ ਹੈ ਇਸ ਕਰਕੇ ਮੈਂ ਆਪਦੇ ਇਲਾ